ਚਲੋ ਜੀ। ਮੈਂ ਕਮਲਜੀਤ ਸਿੰਘ ਵਿੱਕੀ, ਪਿੰਡ ਲੌਂਗੋਵਾਲ ਤੋਂ। ਨਿਤਨ ਭਾਟੀਆ ਟਰੱਸਟ ਵੱਲੋਂ ਜਿਹੜਾ ਪੰਜਵਾਂ ਕੈਂਪ ਹੈ, ਅੱਜ ਭੀਖੀ ਵਿਖੇ ਲੱਗ ਰਿਹਾ ਹੈ, ਜਿਹਦੇ ਵਿੱਚ ਬਹੁਤ ਵਧੀਆ ਹੁਲਾਰਾ ਹੈ ਲੋਕਾਂ ਦਾ, ਕਿਉਂਕਿ ਉਰੇ ਪਿਛਲੇ ਸਮੇਂ ਦੇ ਵਿੱਚ ਕਦੇ ਕੈਂਪ ਨਹੀਂ ਲੱਗਿਆ ਸੀਗਾ। ਇਹ ਦੀਪ ਅੱਖਾਂ ਦਾ ਹਸਪਤਾਲ ਹੈ, ਉਹਨਾਂ ਵੱਲੋਂ ਮਤਲਬ ਉਰੇ ਲੋਕਲ ਪ੍ਰਬੰਧ ਕੀਤਾ ਗਿਆ ਹੈ ਤੇ ਪੂਰੀ ਸਾਰੀ ਟੀਮ ਜਿਹੜੀਆਂ ਕੰਮ ਕਰਦੀਆਂ ਨੇ ਵੱਖਰੀਆਂ, ਬਾਬਾ ਫਰੀਦ ਦੀ ਜਿਹੜੀ ਟੀਮ ਹੈ ਉਹ ਵੀ ਪਹੁੰਚੀ ਹੋਈ ਹੈ ਉਰੇ, ਸੰਗਰਾਮੀ ਕਲਾ ਕੇਂਦਰ ਦੀ ਟੀਮ ਪਹੁੰਚੀ ਹੋਈ ਹੈ। ਮਤਲਬ ਸਾਰੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਕੈਂਪ ਹੈ ਲੱਗ ਰਿਹਾ ਹੈ। ਕਿਉਂਕਿ ਕੈਂਪ ਲੱਗਣੇ ਕਿਉਂ ਜ਼ਰੂਰੀ ਨੇ? ਕੈਂਪ ਲੱਗਣੇ ਤਾਂ ਜ਼ਰੂਰੀ ਨੇ ਵੀ ਜਿਹੜੇ ਸਰਕਾਰਾਂ ਦੇ ਪ੍ਰਬੰਧ ਬਹੁਤ ਮਾੜੇ ਨੇ, ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਇਲਾਜ ਤੋਂ ਤਰਸਦੇ ਨੇ, ਅੱਖਾਂ ਦੇ ਆਪਰੇਸ਼ਨ ਕਰਾਉਣ ਲਈ ਉਹਨਾਂ ਨੂੰ ਵਾਰ-ਵਾਰ ਹਸਪਤਾਲਾਂ ਦੇ ਗੇੜੇ ਲਾਉਣੇ ਪੈਂਦੇ ਨੇ। ਇਹ ਕੈਂਪਾਂ ਦਾ ਇੱਕੋ ਸਿਸਟਮ ਹੈ ਵੀ ਅੱਜ ਹੀ ਸਾਰੇ ਆਪਰੇਸ਼ਨ ਹੋ ਜਾਣਗੇ, ਜਿਹੜੇ ਬਾਕੀ ਆਪਰੇਸ਼ਨ ਨੇ ਉਹ ਕੱਲ੍ਹ ਨੂੰ ਹੋ ਜਾਣਗੇ। ਮਤਲਬ ਇਹਨਾਂ ਕੈਂਪਾਂ ਦੀ ਲੋੜ ਹੈ। ਸਰਕਾਰਾਂ ਨੂੰ ਵੀ ਅਪੀਲ ਹੈ ਵੀ ਇਸ ਤਰ੍ਹਾਂ ਦੇ ਆਪ ਕੈਂਪ ਲਾਉਣ ਤਾਂ ਕਿ ਜਿਹੜੇ ਸਮਾਜ ਸੇਵਕਾਂ ਨੂੰ ਇਹ ਨਾ ਤਰੱਦਦ ਕਰਨਾ ਪਵੇ। ਮਤਲਬ ਇਸ ਤਰ੍ਹਾਂ ਦੇ ਕੈਂਪ ਲਗਾਤਾਰ ਲੱਗਣੇ ਚਾਹੀਦੇ ਨੇ, ਕਿਉਂਕਿ ਅੱਖਾਂ ਮਤਲਬ ਅੰਗ ਸਰੀਰ ਦਾ ਬਹੁਤ ਅਹਿਮ ਅੰਗ ਨੇ। ਜਿਹੜਾ ਬਜ਼ੁਰਗ ਨੇ, ਜਿਨ੍ਹਾਂ ਦੇ ਮਤਲਬ ਮੋਤੀਆ ਆ ਜਾਂਦਾ ਹੈ, ਵੱਡੀ ਮਾਤਰਾ 'ਚ ਮੋਤੀਆ ਆਉਂਦਾ ਹੈ। ਵੀ ਦੇਖਿਆ ਵੀ ਜਿੰਨੇ ਵੀ ਕੈਂਪ ਲੱਗੇ ਨੇ, ਵੱਡੀ ਮਾਤਰਾ ਦੇ ਵਿੱਚ ਬਜ਼ੁਰਗ ਨੇ ਜਿਹੜੇ ਲੋੜਵੰਦ ਨੇ, ਉਹ ਇਹ ਕੈਂਪਾਂ 'ਚ ਆਉਂਦੇ ਨੇ ਤੇ ਉਹਨਾਂ ਨੂੰ ਆਪਰੇਸ਼ਨ ਕਰਕੇ ਉਹਨਾਂ ਨੂੰ ਦਿਖਣ ਲੱਗ ਜਾਂਦਾ ਹੈ। ਉਹ ਆਪਦੇ ਜਿਹੜੇ ਨਿੱਜੀ ਰੋਜ਼ ਦੇ ਰੋਜ਼ਾਨਾ ਦੇ ਕੰਮ ਨੇ, ਉਹ ਕਰਨ ਦੇ ਯੋਗ ਹੋ ਜਾਂਦੇ ਨੇ, ਜ਼ਿੰਦਗੀ ਥੋੜ੍ਹੀ ਜਿਹੀ ਵਧੀਆ ਹੋ ਜਾਂਦੀ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਵੀ ਇਹਨਾਂ ਕੈਂਪਾਂ 'ਚ ਸਹਿਯੋਗ ਦੇਣਾ ਚਾਹੀਦਾ ਹੈ ਤੇ ਵੱਖਰੀਆਂ ਵੱਖਰੀਆਂ ਜਿਹੜੀਆਂ ਸੰਸਥਾਵਾਂ ਨੇ ਲਗਾਤਾਰ ਸਮਾਜ ਸੇਵੀ ਕੰਮ ਕਰ ਰਹੀਆਂ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਭੀਖੀ ਕੈਂਪ ਲੱਗ ਰਿਹਾ ਹੈ, ਉਰੇ ਵੱਧੋ ਵੱਧ ਮਰੀਜ਼ਾਂ ਨੂੰ ਪਹੁੰਚੋ। 1 ਵਜੇ ਤੱਕ ਚੈਕਿੰਗ ਹੋਊਗੀ, ਉਸ ਤੋਂ ਬਾਅਦ ਆਪਰੇਸ਼ਨ ਹੋਣਗੇ। ਸਾਰਿਆਂ ਦਾ ਬਹੁਤ ਧੰਨਵਾਦ।
ये हमारा आज का पांचवा कैंप है, 22 तारीख है आज और पंजाब का पांचवा कैंप। तो अब तक 350 के आसपास हमारी सर्जरीज पंजाब की ऑलमोस्ट होने जा रही हैं और आज भी अगर 50 टू 75 हो गई तो we will cross 400। We'll see कितनी सर्जरीज आज होती हैं, but this is the first time, यहाँ 12 साल में पहली बार कैंप लग रहा है। बहुत ही सुंदर हनुमान जी का मंदिर है, साथ में गुरुद्वारा है, पीछे बहुत बढ़िया पॉन्ड है, तो बड़ा मिली जुली कम्युनिटी है। बहुत अच्छा लगता है जब इस तरह का काम होता है। बड़ा प्राचीन मंदिर है ये हनुमान जी का। तो ये कैंप जो हमारा शुरुआत हुआ है, अब आप देख सकते हैं कि यहाँ पर रजिस्ट्रेशन प्रोसेस है, वहाँ चश्मा प्रोसेस है और अंदर हमारा जो है प्रॉपर चेकअप वगैरह चल रहा है। तो आइए चलते हैं मंदिर के अंदर, चेकिंग चल रही है। तो ये लोग सब बैठे हैं जिनकी रजिस्ट्रेशन हो चुके हैं और यहाँ पर प्रॉपर चेकिंग, जैसे हम लेंस वगैरह निकालते हैं और शुगर की टेस्टिंग वगैरह, ये सब होने के बाद जब ये सारी सर्जरीज फाइनली कंफर्म हो जाएंगी तो हमारा रजिस्ट्रेशन जो फॉर्म होता है नॉर्मल, वो भरेंगे हम और फिर इनको हम लोग हॉस्पिटल ले जाकर वहाँ पर इनकी सर्जरीज होंगी एज पर दी जो गवर्नमेंट के रूल्स एंड रेगुलेशन है। तो इसी तरह के जो आउटरीच प्रोग्राम है, that gives us the maximum benefit in terms कि हम जिन लोगों की सर्जरी करते हैं जिनको सबसे ज़्यादा ज़रूरत है। Thank you.
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਨ ਭਾਟੀਆ ਮੈਮੋਰੀਅਲ ਟਰਸਟ ਵੱਲੋਂ ਅੱਜ ਜੋ ਪੰਜਵਾਂ ਕੈਂਪ ਹੈ, ਉਹ ਭੀਖੀ ਹਨੁਮਾਨ ਮੰਦਿਰ ਵਿੱਚ ਲਗਾਇਆ ਗਿਆ। ਨਿਤਨ ਭਾਟੀਆ ਮੈਮੋਰੀਅਲ ਟਰਸਟ ਦੇ ਜੋ ਟਰਸਟੀ ਨੇ ਜੋਗੇਸ਼ ਭਾਟੀਆ ਜੀ, ਜਿੱਥੇ ਵਧਾਈ ਦੇ ਪਾਤਰ ਨੇ, ਉੱਥੇ ਸਾਰੀ ਹੀ ਪੰਜਾਬ ਦੀ ਜਿਹੜੀ ਟੀਮ ਆ, ਉਹ ਵੀ ਵਧਾਈ ਦੀ ਪਾਤਰ ਆ, ਜਿਹਨੇ ਕਿ ਪਹਿਲਾਂ ਸਫਲਤਾਪੂਰਵਕ ਚਾਰ ਕੈਂਪ ਨੇ ਜੋ ਲਗਾ ਚੁੱਕੇ ਨੇ ਤੇ ਪੰਜਵਾਂ ਅੱਜ ਇਹ ਵੀ ਸਫਲਤਾਪੂਰਵਕ ਨੇਪਰੇ ਚੜ੍ਹਨ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਬਹੁਤ ਹੀ ਪ੍ਰਚਾਰ ਦੇ ਰੂਪ ਦੇ ਵਿੱਚ, ਸੇਵਾ ਕਰਨ ਦੇ ਰੂਪ ਵਿੱਚ ਭੋਲਾ ਸਿੰਘ ਸੰਗਰਾਮੀ ਦਾ ਬਹੁਤ ਬਹੁਤ ਵਧਾਈ ਆ, ਧੰਨਵਾਦ ਆ, ਜਿਹਨੇ ਬਹੁਤ ਉਪਰਾਲਾ ਕੀਤਾ। ਤੇ ਹੋਰ ਸਾਰੀ ਹੀ ਪਾਰਟੀ, ਬਲਵਿੰਦਰ ਬੀਟਾ ਜੀ, ਕਮਲਜੀਤ ਵਿੱਕੀ ਜੀ, ਜੰਗੀਰ ਰਤਨ ਜੀ, ਸਾਰੇ ਹੀ ਲਾਉਂਗਾ ਜਿਹੜੀ ਭੀਖੀ ਤੋਂ ਟੀਮ ਇੱਥੇ ਕੈਂਪ ਲਵਾ ਰਹੀ ਆ, ਉਹ ਵੀ ਸਾਰੇ ਹੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਬਹੁਤ ਸਾਰੇ ਲੋੜਵੰਦਾਂ ਨੂੰ ਰੋਸ਼ਨੀ ਪ੍ਰਦਾਨ ਕੀਤੀ। ਵਾਹਿਗੁਰੂ ਦੀ ਕਿਰਪਾ ਦੇ ਸਦਕਾ ਇਹ ਕੈਂਪ ਨੇ ਜਿਹੜੇ ਬਹੁਤ ਹੀ ਸਫਲਤਾਪੂਰਵਕ ਰਹੇ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਜਿਹੜੇ ਕੈਂਪ ਨੇ ਆਉਣ ਵਾਲੇ ਸਾਲ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਹੋਰ ਸਫਲਤਾਪੂਰਵਕ ਲੱਗਣਗੇ ਤੇ ਲੱਗਦੇ ਰਹਿਣਗੇ। ਹਮੇਸ਼ਾ ਲੋੜਵੰਦਾਂ ਦੇ ਇਹ ਟੀਮ ਆ ਜਿਹੜੀ ਪੂਰੀ ਹਮੇਸ਼ਾ ਨਾਲ ਖੜਦੀ ਰਹੂਗੀ। ਸਾਰਿਆਂ ਦਾ ਧੰਨਵਾਦ ਜੀ।
भाटिया साहब की तरफ से जो ये कैंप स्पॉन्सर किया जा रहा है, ये बहुत अच्छी बात है। ये पछड़ा हुआ इलाका है जहाँ सेहत सुविधाओं की बहुत ज़रूरत है। ये इनका बहुत अच्छा उद्यम है, बहुत गरीब लोगों को इससे फ़ायदा होगा।
ਤੇ ਕਿਤਨਾ ਤੁਸੀਂ ਕਿਹੜੀ ਸੰਸਥਾ ਨੇ ਲਾਇਆ ਹੋਇਆ ਰਲ ਕੇ ਉਰੇ?
ਹਾਂਜੀ, ਸੰਸਥਾ ਦਾ ਇੱਕ ਮਿੰਟ ਮੈਂ ਦੱਸਦਾ।
ਤੁਸੀਂ ਆਪ ਉਰੇ
ਅੱਛਾ, ਇਹ ਦੀਪ ਅੱਖਾਂ ਦਾ ਹਸਪਤਾਲ ਹੈ।
ਉਹਨਾਂ ਵੱਲੋਂ ਲਗਾਇਆ?
ਹਾਂਜੀ, ਉਹਨਾਂ ਵੱਲੋਂ ਸਹਾਇਤਾ ਕੀਤੀ ਗਈ ਹੈ ਉਹਨਾਂ ਵੱਲੋਂ।
ਓਕੇ ਜੀ।
ਹਾਂਜੀ।
दिखाने लेके जा रहा हूँ। ये करीब 350-400 साल पुराना है और यहाँ पर गुरु तेग बहादुर जी, यहाँ के जो महंत थे, संत थे, जिन्होंने ये साथ में गुरुद्वारा भी बनवाया, ये मंदिर और शिव मंदिर सब कुछ बनवाया। तो ये बड़ी प्राचीन मूर्ति है हनुमान जी की, आप इसके दर्शन कर लें। हमारे हनुमान जी की जय हो। हम हनुमान जी को बड़े भाई कहते हैं। हनुमान जी की जय हो, आपकी कृपा से ये कैंप लग रहा है। तो ये संत है, उनकी समाधि है। आइए समाधि को भी माथा टेक लेते हैं। ऐसे संतों ने जो जगहें बनाई जहां पर आज भी इस प्रकार के परोपकार के काम हो रहे हैं। संत जी के दर्शन कर लीजिए। तो इनसे मिलने के लिए गुरु तेग बहादुर जी आए थे और बड़ी मिक्स कम्युनिटी है यहाँ पर। अगर आप मेरे कैंप में देखें तो दोनों सिख कम्युनिटी, हिंदू कम्युनिटीज़ और अदर कम्युनिटीज़ मिलकर काम कर रही हैं। तो बहुत अच्छा लगता है मुझे जब रिलीजियस प्लेसेस को हम लोग सेंटर ऑफ एक्सीलेंस बनाते हैं। सेंटर ऑफ एक्सीलेंस का मतलब हेल्थ केयर से रिलेटेड या एजुकेशन से रिलेटेड हम लोग ये कार्य करते हैं उनके प्रमाइसिस को यूज़ कर कर।
और आउटरीच प्रोग्राम करते हैं हेल्थ केयर से related. So that is one of the very good steps जो हम लोग पंजाब में ले पा रहे हैं और ऐसी और जगहों पर भी मेरी कोशिश है कि हम लोग इस तरह के कैंप्स लाएं। तो देखिए, बड़ा सुंदर और बड़ा खूबसूरत प्रांगण है ये। धन्यवाद आप सभी लोगों का।